ਉਹ ਗੋਰਾ ਮੁਖ ਗੁਲਾਬ ਦੇ ਸਿਰ ਤੇ ਐਛਾਂ ਹੀ ਐਛਾਂ ਨੇ। ਉਹ ਬਾਬਾ ਖੇਤਰਪਾਲ ਦੇ ਸਿਰ ਤੇ ਐਛਾਂ ਹੀ ਐਛਾਂ ਨੇ। ਬਾਬਾ ਖੇਤਰਪਾਲ ਦੇ ਸਿਰ ਤੇ ਐਛਾਂ ਹੀ ਐਛਾਂ ਨੇ। ਬਾਬਾ ਖੇਤਰਪਾਲ ਦੇ ਸਿਰ ਤੇ ਐਛਾਂ ਹੀ ਐਛਾਂ ਨੇ।
ਹੁਕਮ ਸਰਕਾਰ ਦਾ, ਅਗਲਾ ਹੁਕਮ ਬਾਬੇ ਦਾ ਭਾਈ। ਕਿਸੇ ਦਾ ਸਵਾਲ ਹੋਵੇ ਬਾਬੇ ਤਾਈਂ, ਕਿਸੇ ਦਾ ਪੈਸਾ ਡੁੱਬਿਆ ਹੋਵੇ, ਕਿਸੇ ਦਾ ਪੈਸਾ ਡੁੱਬਿਆ ਹੋਵੇ, ਤੁਹਾਡਾ ਡੁੱਬਿਆ ਜੀ? ਹਾਂਜੀ, ਕੋਈ ਨਹੀਂ ਬਾਈ, ਜੇ ਤੇਰਾ ਫਾਈਲ ਵਾਲਾ ਹੋਇਆ ਤਾਂ ਪੈਸੇ ਫਾਈਲ ਵਾਲੇ ਦਾ ਆਜੂ, ਜੇ ਕੋਈ ਹੋਰ ਹੋਇਆ ਤਾਂ ਹੋਰ ਆਜੂ। ਕੋਈ ਨਹੀਂ ਬਾਈ, ਆਪਾਂ ਦੇਖਦੇ ਹਾਂ। ਖੜ ਜੋ ਜੇ ਇੱਥੇ ਜਿਹਦੇ ਜਿਹਦੇ ਹੋਏ, ਜਿਵੇਂ ਆਵਾਜ਼ ਵੱਜੂਗੀ ਉਵੇਂ ਹੀ ਆਪਦਾ ਪਛਾਣ ਕਰ ਲਓ। ਕਹੀਂ ਸਾਦਾ।
ਗੋਰਾ ਮੁਖ ਗੁਲਾਬ ਦੇ ਸਿਰ ਤੇ ਐਛਾਂ ਹੀ ਐਛਾਂ ਨੇ। ਗੋਰਾ ਮੁਖ ਗੁਲਾਬ ਦੇ ਸਿਰ ਤੇ ਐਛਾਂ ਹੀ ਐਛਾਂ ਨੇ। ਉਹ ਬਾਬਾ ਖੇਤਰਪਾਲ ਦੇ ਸਿਰ ਤੇ ਐਛਾਂ ਹੀ ਐਛਾਂ ਨੇ। ਬਾਬਾ ਖੇਤਰਪਾਲ ਦੇ ਸਿਰ ਤੇ ਐਛਾਂ ਹੀ ਐਛਾਂ ਨੇ। ਉਹ ਬਾਬਾ ਖੇਤਰਪਾਲ ਦੇ ਸਿਰ ਤੇ ਐਛਾਂ ਹੀ ਐਛਾਂ ਨੇ।
ਇਹ 5 ਤੋਂ 6 ਲੱਖ ਕਿਹਦਾ ਜੀ? ਤੁਹਾਡਾ ਜੀ? ਇਹ 5 ਤੋਂ 6 ਲੱਖ ਰੁਪਇਆ ਤੁਹਾਡਾ ਹੀ ਡੁੱਬਿਆ ਜੀ? ਤੁਹਾਡਾ ਡੁੱਬਿਆ ਕਿ ਤੁਹਾਡਾ? ਨਾ, ਤੁਸੀਂ ਬਹਿ ਜਾਓ ਫਿਰ। ਕਿਹੜੀ ਜਗ੍ਹਾ ਤੋਂ ਆ ਮਾਤਾ ਜੀ? ਬਠਿੰਡੇ ਤੋਂ। ਇਹ ਕਿਹੜੇ ਬੇਸ 'ਚ ਗਏ ਆ ਤੁਹਾਡੇ ਪੈਸੇ? ਇਹ ਕਿਹੜੇ ਬੇਸ 'ਚ ਡੁੱਬੇ ਆ? ਕਿਸੇ ਨੂੰ ਮੁੱਕਰ ਗਿਆ ਕਿ ਤਾਨੇ ਮਿਹਣਿਆਂ 'ਚ ਹੀ ਚਲਾਈ ਆਉਂਦਾ ਕੰਮ, ਲਾਰੇ ਲੱਪੇ ਲਾਰੇ ਲੱਪੇ ਲਾਈ ਰੱਖਦਾ ਹੈ। 1 2 3 ਇੱਕ ਗੱਲ ਦੱਸਣੀ ਹੈ ਜੀ। ਦੋ ਭਾਈ ਕੌਣ?
ਦੋ ਭਾਈ ਇਹੀ ਹੈ ਜੀ, ਦੋ ਭਾਈ ਸੀ। ਮੈਨੂੰ ਤੇਰੇ ਪਾਪੇ ਹੋਰਾਂ ਚੋਂ ਗੱਲ ਦੱਸੀ, ਉਹਨਾਂ ਚੋਂ ਇੱਕ ਹੈ ਨਹੀਂ ਕਿ ਦੋਨੇ ਭਾਈ ਹੈ। ਫਿਰ ਇਹ ਬੰਦਾ ਕੌਣ ਹੈ ਜਿਹੜਾ ਭਾਈਆਂ ਦੀ ਜਗ੍ਹਾ ਭਾਈ ਲੱਗਦਾ ਮਰ ਚੁੱਕਿਆ? ਭਾਈਆਂ ਦੀ ਜਗ੍ਹਾ ਜਿਵੇਂ ਭਾਈ ਬਣ ਜਾਂਦਾ ਹੈ ਕਿ ਭਰਾ ਬਣ ਜਾਂਦਾ। ਇਹ ਤਾਂ ਹੁਣ ਤੁਸੀਂ ਦੇਖਣਾ ਮਤਲਬ। ਲੱਗਦਾ ਤਾਂ ਭਾਈ ਹੈ ਜੀ। ਕਿਹਦਾ ਲੱਗਦਾ? ਇਹਨਾਂ ਦਾ ਲੱਗਦਾ, ਭਾਈ ਲੱਗਦਾ ਜੀ। ਇਹ ਸੁਮਨ ਕਿਹਦਾ ਨਾਮ ਹੈ? ਨੂੰ ਇਹ ਪਿੱਤਰ ਨੂੰ ਮੰਨਦੇ ਹੋ ਜੀ? 1 2 3। ਇਹ ਪਿੱਤਰਾਂ ਦੇ ਵਿੱਚ ਕਿਸੇ ਜਨਾਨੀ ਨੂੰ ਵੀ ਮੰਨਦੇ ਹੋ, ਕਿਸੇ ਮਾਤਾ ਨੂੰ? ਠੀਕ ਹੈ ਜੀ। ਕਈ ਬਾਬਾ ਕੀ ਕਹਿੰਦਾ ਹੈ ਸਾਹਿਬ?
ਉਹ ਲਾਰਾ ਲੱਪਾ ਲਾਰਾ ਲੱਪਾ ਲਾਈ ਰੱਖਦਾ, ਲਾਰਾ ਲੱਪਾ ਲਾਰਾ ਲੱਪਾ ਲਾਈ ਰੱਖਦਾ, ਸਾਧ ਮੇਰਾ ਕੁੱਟੀਆਂ ਫਸਾਈ ਰੱਖਦਾ, ਸਾਧ ਮੇਰਾ ਕੁੱਟੀਆਂ ਫਸਾਈ ਰੱਖਦਾ, ਉਹ ਨਿੱਕਾ ਸਾਧ ਕੁੱਟੀਆਂ ਫਸਾਈ ਰੱਖਦਾ ਏ।
ਮਾਤਾ ਵੈਸ਼ਨੂ ਨੂੰ ਮੰਨਦੇ ਹੋ ਜੀ? ਨਵਰਾਤੇ ਰੱਖਦੇ ਹੋ? ਠੀਕ ਹੈ ਜੀ। ਇਹ ਨਰਾਤੇ ਰੱਖ ਕੇ ਬੈੱਡ ਤੇ ਕੌਣ ਸੌਂਦਾ ਰਿਹਾ? ਨਰਾਤੇ ਰੱਖ ਕੇ। ਠੀਕ ਹੈ ਜੀ। ਥੱਲੇ ਸੌਂਦਾ ਹੁੰਦਾ ਮਾਤਾ, ਜੋਤ ਲਾ ਕੇ ਮਾਤਾ ਰਾਣੀ ਦੀ ਥੱਲੇ ਸੋਇਆ ਕਰੋ। ਹਾਂਜੀ, ਚੌਂਕੀ ਹੁੰਦੀ ਹੈ। ਆਪਾਂ 9 ਦਿਨ ਮਤਲਬ ਮਾਤਾ ਦੇ ਨਾਮ ਦਾ ਕਰਦੇ ਹਾਂ, ਇਸ਼ਟ ਕਰਦੇ ਹਾਂ, ਤਾਂ ਫਿਰ ਉਹਦੇ ਨਾਮ ਦੀ ਚੌਂਕੀ ਵੀ। 1 2 3। ਐਕਸੀਡੈਂਟ ਹੋ ਜਾਣਾ, ਪਰ ਐਕਸੀਡੈਂਟ 'ਚ ਨੁਕਸਾਨ ਨਹੀਂ ਹੋਣਾ, ਬਚ ਜਾਣਾ। ਤੁਹਾਡੇ ਨਾਲ ਹੋਇਆ। 1 2 3। ਤੁਹਾਡੀ ਰੋਜ਼ਮਰਾ ਜ਼ਿੰਦਗੀ ਦੇ ਵਿੱਚ, ਤੁਹਾਡੀ ਆਪਦੀ ਲਾਈਫ ਦੇ ਵਿੱਚ ਕੋਈ ਦੋ ਕੰਮ ਇਹੋ ਜਿਹੇ ਆ ਜਿਨ੍ਹਾਂ ਨੂੰ ਤੁਸੀਂ ਚਾਹਿਆ ਪਰ ਹੋਏ ਨਹੀਂ? ਨਹੀਂ ਬਣਿਆ ਨਾ? ਦੋ ਕੰਮ ਇਹੋ ਜਿਹੇ ਜਿਨ੍ਹਾਂ ਨੂੰ ਤੁਸੀਂ ਦਿਲ ਤੋਂ ਚਾਹਿਆ ਹੋਵੇ ਵੀ ਹਾਂ ਯਾਰ ਆਪਣਾ ਸਿਰੇ ਹੋ ਜੇ ਨਾ ਤੇ ਗੱਲ ਚੰਗੀ ਹੈ, ਜ਼ਿੰਦਗੀ ਸੁਧਰ ਜੇ। ਨਹੀਂ ਬਣੇ ਨਾ? ਅੜਕਾਂਸ ਤੇ ਅੜਕਾਂਸ, ਟੇਢ ਤੇ ਟੇਢ ਤੇ ਟੇਢ ਤੇ ਟੇਢ ਆਉਂਦੀ ਰਹੀ ਹੈ। ਇਹ ਰਵੀ ਕਿਹਦਾ ਨਾਮ ਹੈ? 1 2 3। ਮਾਤਾ ਕਾਲਕਾ ਨੂੰ ਮੰਨਿਆ ਤੁਸੀਂ? ਪਟਿਆਲੇ। ਕੋਈ ਸੁੱਖ ਬਕਾਇਆ ਛੱਡੀ ਹੈ ਮਾਤਾ ਰਾਣੀ ਦੀ? ਯਾਦ ਨਹੀਂ। 1 2 3। ਕਦੇ ਕਦੇ ਦਿਮਾਗ ਡਿਪਰੈਸ਼ਨ ਦੇ ਅੰਦਰ ਚੱਲ ਜਾਂਦਾ ਕਿਸੇ ਗੱਲ ਨੂੰ ਲੈ ਕੇ। ਇੱਕ ਤਾਂ ਬੰਦੇ ਨੇ ਟੌਰਚਰ ਕਰਨਾ ਹੁੰਦਾ, ਇੱਕ ਖੁਦ ਦਾ ਸਰੀਰ ਹੀ ਟੌਰਚ ਹੋ ਜਾਂਦਾ ਵੀ ਬੋਦਰੇਸ਼ਨ ਚੜ ਜਾਂਦੀ ਹੈ। ਹਾਂ, ਹੋ ਜਾਂਦਾ ਹਨਾ। 1 2 3 4।
ਬਠਿੰਡੇ ਸ਼ਹਿਰ 'ਚ ਹੀ ਰਹਿ ਰਹੇ ਹੋ। ਜਿਹੜਾ ਤੁਹਾਡਾ ਪਿਛੋਕੜ ਹੈ, ਜਿਹੜਾ ਤੁਹਾਡਾ ਪਿਛਲਾ ਪਿੰਡ ਹੈ, ਜਿੱਥੇ ਤੁਸੀਂ ਰਹਿ ਕੇ ਆਏ ਹੋ, ਸ਼ਹਿਰ ਰਹਿ ਗਏ ਹੋ, ਜਿਵੇਂ ਵੀ ਹੈ, ਕਦੇ ਕਿਰਾਏ ਤੇ ਰਹੇ ਹੋ? ਰਹੇ ਹੋ? ਅੱਜ ਆਪਦਾ, ਪਹਿਲਾਂ ਕਿਰਾਏ ਦੀ ਸੀ। ਜਿਹੜਾ ਕਿਰਾਏ ਤੇ ਘਰ ਸੀ ਉਹਦੇ ਉੱਪਰ ਇੱਕ ਮੰਜ਼ਲ ਸੀ ਤੇ ਉਹਦੇ 'ਚ ਦੋ ਮਕਾਨ ਸੀ। ਉੱਪਰ ਇੱਕ ਮੰਜ਼ਲ ਹੋਵੇ, ਉਹਦੇ 'ਚ ਦੋ ਮਕਾਨ ਹੋਣ ਸੀਗੇ ਜੀ। ਉਹਦੇ ਵਿੱਚ ਚਿੱਟੇ ਰੰਗ ਦੀ ਕਲੀ ਕੀਤੀ ਸੀ, ਚਿੱਟੇ ਰੰਗ ਦੀ ਧੋਲੀ ਚਿੱਟੀ। ਨਹੀਂ ਧਿਆਨ ਗਾ। 1 2 3 ਇੱਥੇ ਤੁਹਾਡੇ ਤੋਂ ਪਹਿਲਾਂ ਵੀ ਕੋਈ ਰਹਿ ਰਿਹਾ ਸੀ, ਉਹ ਉੱਪਰ ਰਹਿੰਦੇ ਸੀ, ਉਹ ਤੁਹਾਡੀ ਜਾਤ ਬਰਾਦਰੀ ਸੀ, ਤੁਹਾਡੇ ਤੋਂ ਆਊਟਸਾਈਡਰ ਸੀ ਜੀ। ਭੱਟੀ ਸਾਹਿਬ ਲਾਈਵ 'ਚ ਤਾਂ ਨਹੀਂ ਆ ਰਹੇ ਨਾ? ਇਹਨਾਂ ਦੇ ਪਰਿਵਾਰ ਦਾ ਕੋਈ ਨੌਜਵਾਨ ਸਦੱਸਿਆ ਮਰਿਆ? ਧਿਆਨ ਨਹੀਂ ਜੀ। ਉਸ ਘਰ ਦੇ ਵਿੱਚ ਦਿੱਕਤਾਂ ਆਈਆਂ ਸੀ ਤੁਹਾਨੂੰ? ਉਹ ਤਾਂ ਤੁਹਾਡੇ ਨਾਲ ਬਾਅਦ ਚ ਆਇਆ ਨਾ। ਹਾਂਜੀ, ਉਹ ਤਾਂ ਉੱਥੋਂ ਚੱਲ ਕੇ ਉਹ ਤੋਂ ਬਾਅਦ ਦਿੱਕਤ ਪਾਉਣ ਲੱਗਿਆ। ਹਾਂ, 1 2 3 ਆ ਫੜੋ। 1 2 3 ਇਹ ਕਿੰਨੇ ਚਿਰ ਹੋ ਗਏ ਇਹਨੂੰ? ਠੀਕ ਹੈ ਜੀ। ਉਹ ਤੋਂ ਬਾਅਦ ਘਰ ਦੇ ਵਿੱਚ ਦਿੱਕਤਾਂ ਚੱਲੀਆਂ ਲਗਾਤਾਰ, ਹੈ ਨਾ ਜੀ? 1 2 ਦਿਨ ਜਿਹੜੀ ਇਹ ਦਿਮਾਗ ਨੂੰ ਬੰਦਾ ਕਰਦਾ ਨਾ, ਇਹ ਇਸੇ ਦੀ ਵਜ੍ਹਾ ਨਾਲ ਹੁੰਦੀ ਹੈ। ਰਹੀ ਗੱਲ ਤੁਹਾਡੇ ਪੈਸੇ ਡੁੱਬਣ ਦੀ, ਤੇ ਪੈਸੇ ਵੀ ਵਾਪਸ ਆ ਜਾਣਗੇ। ਇਹ ਨਹੀਂ ਵੀ ਮਾਤਾ ਮੈਂ ਤੁਹਾਨੂੰ ਕਹਿ ਦਾਂ ਵੀ ਲਓ ਮੈਂ ਹੁਣ ਇੱਥੋਂ ਫੂਕ ਮਾਰਤੀ ਤੇ ਪੈਸੇ ਤੜਕੇ ਆ ਜਾਣਗੇ, ਨਹੀਂ ਜੀ। ਮਾਤਾ ਰਾਣੀ ਅੱਗੇ ਇੰਨੀ ਕੁ ਅਰਜ਼ ਲਾਉਣੀ ਹੈ, ਇੰਨੀ ਕੁ ਫਰਿਆਦ ਲਾਉਣੀ ਹੈ ਵੀ ਸਾਡਾ ਡੁੱਬਿਆ ਧਨ ਵਾਪਸ ਆ ਜੇ, ਅਸੀਂ ਗਰੀਬ ਕੰਨਿਆਂ ਨੂੰ ਕਿਸੇ ਨੂੰ ਕੱਪੜੇ ਵਗੈਰਾ ਦਾਨ ਕਰ ਦਾਂਗੇ। ਹੋਰ ਕੋਈ ਮੈਂ ਨਹੀਂ ਕਹਿੰਦਾ ਵੀ ਤੁਸੀਂ ਆਹ ਕਰੋ ਉਹ ਕਰੋ, ਕੱਖ ਨਾ ਕਰੋ।
ਧੰਨਵਾਦ,
ਜਦੋਂ ਤੁਹਾਡੇ ਨਿਕਲਿਆ ਤੁਹਾਡਾ ਗੁੰਮਿਆ ਧਨ ਮਿਲ ਜੇ, ਵੀ ਜਿਹੜਾ ਡੁੱਬ ਗਿਆ ਉਹ ਤਾਂ ਗੁੰਮ ਹੀ ਗਿਆ ਤੁਹਾਡੇ ਲਈ, ਉਦੋਂ ਤੁਸੀਂ ਕਿਸੇ ਗਰੀਬ ਕੰਨਿਆ ਨੂੰ ਪੁੰਨਦਾਨ ਕਰਦੇ ਹੋ, ਉਹਨੂੰ ਕੱਪੜੇ ਵਸਤਰ ਭੇਟ ਕਰਦੇ ਹੋ ਜੇ, ਇੰਨੀ ਤੁਹਾਡੀ ਸੁੱਖ ਬੇਨਤੀ ਕਬੂਲ ਕਰੂਗਾ ਬਾਬਾ। ਤੇ ਇਹ ਜਿਹੜਾ ਬੰਦਾ ਹੈ ਤੋਂ ਛੁਟਕਾਰਾ ਕਰਾ ਲਓ, ਬੈਠਾ ਸੇਵਾਦਾਰੀ ਨੂੰ ਪੁੱਛ ਲਓ ਜੇ। ਠੀਕ ਹੈ ਜੀ, ਤੇ ਪੈਸੇ ਤੁਹਾਡੇ ਆ ਜਾਣਗੇ, 21 ਦਿਨਾਂ ਦੇ ਵਿੱਚ ਆ ਜਾਣਗੇ। ਠੀਕ ਹੈ ਜੀ, ਇੰਨਾ ਹੀ ਹੁਕਮ।
ਧੰਨਵਾਦ। ਤਾੜੀ ਮਾਰ ਦਿਓ।
ਬੈਠ ਚਲਿਓ।
ਓ ਲਾਰਾ ਲੱਪਾ ਲਾਰਾ ਲੱਪਾ ਲਾਈ ਰੱਖਦਾ, ਲਾਰਾ ਲੱਪਾ ਲਾਰਾ ਲੱਪਾ ਲਾਈ ਰੱਖਦਾ, ਨਿੱਕਾ ਸਾਧ ਕੁੱਡੀਆਂ ਫਸਾਈ ਰੱਖਦਾ, ਸਾਧ ਮੇਰਾ ਕੁੱਡੀਆਂ ਫਸਾਈ ਰੱਖਦਾ, ਸਾਧ ਮੇਰਾ ਕੁੱਡੀਆਂ ਫਸਾਈ ਰੱਖਦਾ। ਹਾਈ ਕਲਾਏ ਲਾਏ। 1 2 3 4 ਸਟਾਰਟ। ਓ ਜੀਏ ਤੇਰੇ ਤੋਂ, ਓ ਤੇਰੇ ਤੋਂ ਬਗੈਰ ਬਾਬਾ ਸਾਡਾ ਕਿਹੜਾ ਦਰਦੀ, ਓ ਤੇਰੇ ਦਰਾਂ ਤੇ ਉੱਤੇ ਹਾਜ਼ਰੀਆਂ ਭਰਦੀ, ਤੇਰੇ ਤੋਂ ਬਗੈਰ ਬਾਬਾ ਸਾਡਾ ਕਿਹੜਾ ਦਰਦੀ, ਓ ਤੇਰੇ ਦਰਾਂ ਦੇ ਉੱਤੇ ਹਾਜ਼ਰੀਆਂ ਭਰਦੀ।
ਅਗਲਾ ਹੁਕਮ ਭਾਈ ਮਾਲਕ ਦਾ, ਕਿਸੇ ਦੇ ਸਰੀਰ ਨੂੰ ਦਿੱਕਤ ਰਹਿੰਦੀ ਹੋਵੇ। ਨਹੀਂ, ਇੱਥੇ ਰੁਕ ਜਾਓ। ਕਿੱਥੋਂ ਆਏ ਹੋ ਜੀ? ਕੋਟਕਪੂਰੇ ਤੋਂ। ਆਪਦੇ ਸਰੀਰ ਬਾਰੇ ਹੀ ਪੁੱਛਣਾ ਜੀ, ਸਰੀਰ ਨੂੰ ਦਿੱਕਤ ਰਹਿੰਦੀ ਹੈ। ਠੀਕ ਹੈ ਮਾਤਾ। ਚਲੋ ਮਾਤਾ, ਜਿਹੜੀ ਗੱਲ ਹੋਵੇ ਉਹ ਹਾਂ ਕਰਿਓ ਜੇ, ਜਿਹੜੀ ਨਹੀਂ ਉਹ ਨਾ ਕਰਿਓ ਜੀ। ਠੀਕ ਹੈ ਜੀ। ਚਲੀ ਬਾਬਾ।
ਉਹ ਥੋੜਾ ਪਾਉਂਦੇ ਬਾਬਾ ਚੜਕੀ ਵਾਲਿਆ, ਉਹ ਸੁਣ ਕੇ ਮੈਂ ਨਾਮ ਆ ਗਈ। ਉਹ ਤੇਰੇ ਨਾਲ ਖੇਤ ਮਜ਼ਦੂਰਾਂ ਬਾਬਾ ਕਰਦੇ ਪੂਰੀਆਂ ਲੋ।
ਮਾਤਾ ਜੀ, ਕੀ ਨਾਮ ਆ ਤੁਹਾਡਾ? ਰੀਟਾ। 1 2 3। ਇੱਕ ਗੱਲ ਦੱਸਿਓ ਜੇ ਮਾਤਾ ਜੀ, ਬਾਬੇ ਖੇਤਰਪਾਲ ਨੂੰ ਮੰਨਦੇ ਹੋ? ਸ਼ੁਰੂ ਦੇ ਮੰਨਦੇ ਹੋ ਜਾਂ ਕਿਸੇ ਦੇ ਕਹਿਣ ਤੇ ਲੱਗੇ ਹੋ?
ਉਦੋਂ ਮੰਨਣ ਲੱਗੇ, ਪਹਿਲਾਂ ਤੋਂ ਹੀ ਮੰਨਦੇ ਸੀ, ਉਹ ਤੋਂ ਬਾਅਦ ਤੁਸੀਂ ਮੰਨਣ ਲੱਗੇ। 1 2 3। ਇੱਕ ਗੱਲ ਹੋਰ ਦੱਸੋ ਜੇ, ਬੱਚਾ ਸਮਾਂ ਪਾ ਕੇ ਮਿਲਣਾ ਕਿਹਨੂੰ ਮਿਲਿਆ ਜੀ? ਤੁਹਾਨੂੰ ਆਪ ਨੂੰ। ਇਹ ਬੱਚੇ ਦੀ ਖਾਤਰ ਹੀ ਤੁਹਾਨੂੰ ਕਿਹਾ ਗਿਆ ਸੀ ਵੀ ਇਹ ਬਾਬੇ ਨੂੰ ਮੰਨੋ। ਪਹਿਲਾਂ ਤੁਸੀਂ ਕਹਿੰਦੇ ਸੀ ਵੀ ਨਹੀਂ ਮੰਨਣਾ,
ਧੰਨ।
ਸਹੁਰੇ ਨਹੀਂ ਮੰਨਦੇ ਸੀ। ਤੇ ਚਲੋ ਇਹ ਹੋ ਜਾਂਦੀ ਹੈ ਗੱਲ ਵੀ ਚਲੋ ਦੁਖੀ ਨੂੰ ਬੰਦਾ ਕਹਿ ਦਿੰਦਾ ਵੀ ਭਾਈ ਆਹ ਰੌਲਾ ਇੱਥੋਂ ਰੌਲਾ ਪੇਕਿਆਂ ਤੋਂ ਆਏ ਆ, ਜੋ ਵੀ ਹੁੰਦਾ। ਬਿਲਕੁਲ ਮਾਤਾ ਜੀ, ਇਹ ਹੈ ਪੀਰ ਹੈ ਜਿਹੜਾ ਬਾਬਾ ਖੇਤਰਪਾਲ ਹੈ, ਇਹ ਪੇਕਿਆਂ ਦਾ ਐਵੇਂ ਹੀ ਹੈ। ਸਹੁਰਾ ਪਰਿਵਾਰ ਤਾਂ ਨਹੀਂ ਨਾ ਮੰਨਦਾ ਗਾ ਇਸ ਚੀਜ਼ ਨੂੰ, ਨਹੀਂ ਕਹਿੰਦੇ ਨਾ ਉਹ? ਠੀਕ ਹੈ ਮਾਤਾ, ਇਕੱਲੇ ਹੀ ਆਏ ਹੋ ਕਿ ਨਾਲ ਆਇਆ ਕੋਈ? ਬੇਟਾ ਆਇਆ, ਠੀਕ ਹੈ, ਬੁਲਾ ਲਓ ਉਹਨੂੰ ਵੀ। ਕਹੀਂ ਬਾਬਾ
ਆ ਕਿੱਕਰਾਂ ਵੀ ਲੰਘ ਆਈ, ਵੇਰੀਆਂ ਵੀ ਲੰਘ ਆਈ, ਆ ਕਿੱਕਰਾਂ ਵੀ ਲੰਘ ਆਈ, ਵੇਰੀਆਂ ਵੀ ਲੰਘ ਆਈ, ਉਹ ਲੰਘ ਰਹਿ ਗਿਆ ਜੰਡ ਵੇ ਖੇਤਪਾਲ ਬਾਵਿਆ, ਕਾਹਤੋਂ ਕਰਦਾ ਤੂੰ ਸਾਨੂੰ ਤੰਗ ਵੇ ਖੇਤਪਾਲ ਬਾਵਿਆ, ਉਹ ਕਿਉਂ ਕਰਦਾ ਤੂੰ ਮੈਨੂੰ ਤੰਗ ਵੇ ਖੇਤਪਾਲ ਬਾਵਿਆ ਵੇ। ਓਏ ਹੋਏ।
ਇੱਕ ਗੱਲ ਦੱਸਿਓ ਜੇ, ਕਿਸੇ ਪਿੱਤਰ ਨੂੰ ਮੰਨਦੇ ਹੋ ਪਰਿਵਾਰ ਦੇ ਵਿੱਚ? ਜਿਹੜਾ ਸਹੁਰਾ ਪਰਿਵਾਰ ਇਹਨਾਂ ਦਾ ਦਾਦਕਾ ਪਰਿਵਾਰ ਹੈ, ਉਸ ਪਰਿਵਾਰ 'ਚ ਪਰ ਉਹਨਾਂ ਦੇ ਪਰਿਵਾਰ ਬਾਰੇ ਤਾਂ ਮਾਤਾ ਕੁਝ ਪਤਾ ਹੋਊਗਾ ਤੁਹਾਨੂੰ। ਤਿੰਨ ਭਾਈ ਕੌਣ ਸੀ? ਚਲੋ ਜਿੰਨੀ ਜਿੰਨੀ ਗੱਲ ਪਤਾ ਆਪਾਂ ਉਨੀ ਉਨੀ ਕਰ ਲੈਨੇ। ਤਿੰਨ ਭਾਈ ਤੁਹਾਡੇ ਸਹੁਰੇ ਹੋਰੀ, ਦੋ ਭਾਈ ਸੀ, ਪਰ ਆਪਾਂ ਤਿੰਨਾਂ ਭਾਈਆਂ ਤੋਂ ਗੱਲ ਲੈਣੀ ਹੈ ਕਿਉਂਕਿ ਇੱਕ ਦੋ ਦਿਨ ਇੱਕ ਗੱਲ ਦੱਸਣਾ ਮੈਨੂੰ ਕੋਈ ਨਹੀਂ, ਆਪਾਂ ਗੱਲ ਹੋਰ ਚਾਨਣਾ ਪਾਵਾਂਗੇ ਇਹਦੇ ਤੇ। ਤੁਹਾਨੂੰ ਆਪ ਨੂੰ ਸਰੀਰ ਦੱਬਿਆ ਰਹਿੰਦਾ, ਸਰੀਰ ਦੱਬਣਾ, ਘੁੱਟਣਾ, ਜਿਵੇਂ ਜੁੜਿਆ ਰਹਿਣਾ ਸਰੀਰ। 1 2 3 ਇਕੱਲੇ ਬਹਿ ਬਹਿ ਰੋਂਦੇ ਹੋ, ਮਹਿਸੂਸ ਕਰ ਲੈਣਾ, ਅਲਫਾਜ਼ ਯਾਦ ਕਰ ਲੈਣਾ ਜਾਂ ਕੋਈ ਗੱਲ ਯਾਦ ਕਰ ਲੈਣੀ ਤੇ ਬਾਅਦ ਮੇਂ ਰੋਣਾ ਬਹੁਤ ਹੀ ਜ਼ਿਆਦਾ ਇਹ ਹੁੰਦਾ ਮਾਤਾ ਜੀ। ਸਿਰ ਨੂੰ ਦਿੱਕਤ ਰਹਿਣੀ। 1 2 3। ਇਹ ਸਰੀਰ ਕੰਬਦਾ ਕਿਹਦਾ ਜੀ? ਤੁਹਾਡਾ। ਤੇ ਦਿਲ ਦੀ ਧੜਕਣ ਕਿਹਦੀ ਵੱਧਦੀ ਹੈ? ਇਹ ਗੁੰਮ ਕੌਣ ਹੁੰਦਾ ਰਿਹਾ ਜੀ? ਤੁਸੀਂ ਆਪ ਹੀ ਹੁੰਦੇ ਰਹੇ ਹੋ? ਇਹ ਸ਼ੁਰੂ ਦੇ ਹੁੰਨੇ ਆ ਜਾਂ ਹੁਣ ਆ ਕੇ ਇਸ 'ਚ ਪ੍ਰੋਬਲਮ ਆ ਗਈ? ਇਹ ਦੋ ਵਿਆਹ ਕਿਹਦੇ ਸੀ ਜੀ? ਤੁਹਾਡੇ ਆਪਦੇ ਹੀ ਹੈ। ਤੇ ਇਹਨਾਂ 'ਚ ਕੋਈ ਹਸਬੈਂਡ ਨੌਜਵਾਨ ਤਾਂ ਨਹੀਂ ਮਰਿਆ? ਨਹੀਂ ਧਿਆਨ। ਠੀਕ ਹੈ ਜੀ। 1 2 3। ਇੱਕ ਗੱਲ ਹੋਰ ਦੱਸਣੀ ਹੈ ਮਾਤਾ ਜੀ, ਇਹ ਪੂਨਮ ਕਿਹਦਾ ਨਾਮ ਹੈ ਜੀ?
ਕੋਈ ਨਹੀਂ ਦੱਸਦੇ ਆ। ਭੱਟੀ ਸਾਹਿਬ ਲਾਈਵ 'ਚ ਤਾਂ ਨਹੀਂ ਆ ਰਹੇ? ਬੰਦ ਹੈ? ਓਕੇ। ਗੱਲ ਦੱਸਿਓ ਜੇ ਕੋਈ ਨੌਜਵਾਨ ਜਨਾਨੀ ਸੁਪਨੇ 'ਚ ਨਜ਼ਰ ਆਉਣੀ ਆਈ ਹੈ ਕਦੇ ਮਾਤਾ? ਨਹੀਂ ਆਈ ਤਾਂ ਕੋਈ ਨਹੀਂ, ਜਵਾਬ ਦੇ ਦਿਓ ਜੀ। ਤੁਹਾਡੇ ਮਾਤਾ ਜੀ, ਉਹਨਾਂ ਦੀ ਕਿੰਨੀ ਉਮਰ ਸੀ? ਉਹ ਤਾਂ ਉਮਰ ਪੂਰੇ, ਉਹ ਤਾਂ ਆਪਦੀ ਉਮਰ ਪੂਰੇ ਹੋ ਗਏ, ਪੂਰੀ ਉਮਰ ਲੈ ਕੇ ਗਏ ਆ, ਉਹਨਾਂ ਦੀ ਨਹੀਂ ਦਿੱਕਤ ਆਪਾਂ, ਪਰ ਦਿਖਦੇ ਜ਼ਰੂਰ ਹੈ। ਉਹ ਤੁਹਾਨੂੰ ਗੱਲਬਾਤ ਕਹਿੰਦੇ ਆ। ਪੇਕੇ ਪਰਿਵਾਰ ਦੀ ਇੱਕ ਨੌਜਵਾਨ ਜਨਾਨੀ, ਤੁਹਾਡੀ ਮਾਤਾ ਤਾਂ 55 ਸਾਲ ਦੇ ਹੋ ਕੇ ਗੁਜ਼ਰੇ ਹੈ, ਉਹ ਤੋਂ ਪਹਿਲਾਂ ਇੱਕ ਨੌਜਵਾਨ ਜਨਾਨੀ ਗੁਜ਼ਰਦੀ ਹੈ। ਇੱਕ ਸਾਈਡ ਤੇ ਪ੍ਰੋਬਲਮ ਬਣੀ ਹੈ ਤੁਹਾਡੀ, ਖੜ ਗਿਆ ਸੀ ਨਾ, ਕਿੰਨਾ ਟਾਈਮ ਹੋ ਗਿਆ ਇਹਨੂੰ? ਜੋਤੀ ਨੂੰ ਜਾਣਦੇ ਹੋ? ਜੇ ਇਹ ਨਿਸ਼ਾਨੀ ਪੱਕੀ ਹੈ ਜੀ ਤਾਂ ਫਿਰ ਪੇਕੇ ਪਰਿਵਾਰ ਦੇ ਵਿੱਚ ਕੋਈ ਜਨਾਨੀ ਨੌਜਵਾਨ ਮਰੀ ਵੀ ਹੈ। ਪੇਕੇ ਪਰਿਵਾਰ ਪਤਾ ਨਹੀਂ ਉਸ ਚੀਜ਼ ਦਾ ਜੀ। ਇਹ ਗੱਲ ਫਿਰ ਤੁਸੀਂ ਪੁੱਛ ਲਿਓ। ਪੇਕਾ ਪਰਿਵਾਰ ਹੈ? ਪੇਕਾ ਪਰਿਵਾਰ ਹੈਗਾ ਜੀ? ਠੀਕ ਹੈ ਜੀ। 1 2 3। ਇਹ ਝਟਕੇ ਕਿਹਨੂੰ ਪੈਂਦੇ ਰਹੇ ਆ ਜੀ ਸਰੀਰ ਨੂੰ? ਇਹ ਕੋਟ ਵਾਲਾ ਚੱਕਰ ਕਿਹਨੂੰ ਬਣਦਾ ਰਿਹਾ ਜੀ? ਜਿਵੇਂ ਕੰਬਣੀ ਚੜ੍ਹਨੀ ਸਰੀਰ ਨੂੰ, ਆਪਾਂ ਇੱਕ ਹਿਸਾਬ ਦੀ ਕਹਿੰਦੇ ਆ ਸਰੀਰ ਨੂੰ ਸਾਰੇ ਨੂੰ ਕੰਬਣੀ ਚੜ੍ਹ ਗਈ, ਪੌਣ ਵਾਂਗੂ ਪੌਣ ਬਣ ਜਾਣੀ। ਹਾਂ, ਵਾਸੀਆਂ ਦੀ। ਤੇ ਕਿਸੇ ਨੇ ਥਾਪਣਾ ਕੀਤੀ ਇਹਦੀ? ਕਿਸੇ ਤੋਂ ਸਿਰ ਤੇ ਹੱਥ ਰਖਾਇਆ? ਨਹੀਂ ਨਹੀਂ, ਇਹ ਚੀਜ਼ ਵੱਲ ਜਾਓ ਵੀ ਨਾ। ਨਹੀਂ ਨਹੀਂ, ਤੁਹਾਨੂੰ ਮੈਂ ਇੱਕ ਗੱਲ ਦੱਸਦਾ ਵੀ ਇਸ ਚੀਜ਼ ਵੱਲ ਜਾਣਾ ਵੀ ਨਹੀਂ। ਆਪਦੀ ਸੱਚੀ ਸੁੱਚੀ ਸੇਵਾ ਕਰਨੀ ਹੈ, ਕੁਛ ਨਹੀਂ ਗਾ, ਆਪਦਾ ਮਾਲਕ ਨੂੰ ਮੰਨੋ, ਬਸ ਇੰਨੇ 'ਚ ਹੀ ਭਲਾ, ਸਮਝਦੇ ਹੋ? 1 2 3। ਇੱਕ ਗੱਲ ਦੱਸਣੀ ਹੈ ਮੈਨੂੰ, ਅੱਗ ਕਿੱਥੇ ਲੱਗੀ ਸੀ? ਬਸ ਇੱਕ ਲਾਸਟ ਗੱਲ ਹੀ ਪੁੱਛਣੀ ਹੈ। ਅੱਗ ਲੱਗਣੀ ਨਾਰਮਲੀ ਹੈ ਜੀ, ਤੁਹਾਡੇ ਆਪਦੇ ਕੱਪੜਿਆਂ ਨੂੰ ਫਰੰਟ ਸਾਈਡ ਲੱਗੀ ਸੀ, ਹਨਾ ਜੀ? ਇਹ ਅੱਗ ਲੱਗੀ ਨੂੰ ਕਾਫੀ ਟਾਈਮ ਹੋ ਗਿਆ।
ਉਹ ਤੋਂ ਬਾਅਦ ਤੁਹਾਡੇ ਪੇਟ ਦੇ ਵਿੱਚ ਪ੍ਰੋਬਲਮ ਆਈ ਤੇ ਉਹ ਤੋਂ ਬਾਅਦ ਤੁਹਾਡੀ ਸਾਈਡ ਵੀ ਰੁਕੀ। 1 2 3। ਹੁਣ ਇਹ ਬੱਚਾ ਪਹਿਲਾਂ ਵੀ ਆਇਆ ਸੀ ਉੱਠ ਕੇ ਵੀ ਇਹਦੀ ਰਿਫਿਊਜ਼ਲ ਆਈ ਹੈ ਜਿਹੜੀ ਕਹਿੰਦੇ ਆ, ਹਨਾ। ਇਹ ਸਾਰੀਆਂ ਹੀ ਦਿੱਕਤਾਂ ਮਾਤਾ ਜਿਹੜੀਆਂ ਅਣਸ਼ੋ ਕਰਨ ਵਾਲੀਆਂ ਦਿੱਕਤਾਂ ਕਾਫੀ ਹੈ। ਤੇ ਮੈਂ ਕਹਿੰਦਾ ਵੀ ਜੇ ਪੜਦੇ ਦਿਨ ਤਾਂ ਚੰਗੀ ਹੈ। ਇਹਦਾ ਹੱਲ ਦੱਸ ਦਾਂਗੇ, ਇਹਦਾ ਹੱਲ ਕਰ ਲਓ, ਸਹੀ ਹੋ ਜਾਊਗਾ ਸਾਰਾ ਕੁਝ। ਠੀਕ ਹੈ ਜੀ। ਹੁਣ ਮੈਂ ਓਪਨਲੀ ਨਹੀਂ ਦੱਸ ਸਕਦਾ, ਮੇਰੀ ਮਜਬੂਰੀ ਹੈ। ਕੋਈ ਨਹੀਂ, ਬਹਿ ਕੇ ਆਰਾਮ ਨਾਲ ਤੁਹਾਨੂੰ ਦੱਸ ਦੂੰਗਾ, ਇਹਦਾ ਹੱਲ ਕਰ ਲਓ, ਇਹਦਾ ਹੱਲ ਹੋ ਜਾਊਗਾ। ਰਹੀ ਗੱਲ ਤੁਹਾਡੇ ਆਪਦੇ ਸਰੀਰ ਦੀ, ਤਾਂ ਕੀ ਕਰਨਾ ਤੁਸੀਂ, ਜਿਹੜਾ ਉਹ ਹੱਲ ਹੈ ਉਹ ਬੱਚੇ ਨੂੰ ਦੱਸ ਦੂੰਗਾ, ਉਹ ਕਰ ਲਓ ਜੇ, ਤੁਹਾਡਾ ਭਲਾ ਹੋ ਜਾਊਗਾ ਬਾਬੇ ਇੱਥੋਂ।
ਧੰਨ।
ਕੀ ਕਰਨਾ, ਪੁੰਨਦਾਨ ਕਰਨੋਂ ਹਟਣਾ ਨਹੀਂ। ਸ਼ਹਿਰ ਦੇ ਵਿੱਚ ਹੀ ਰਹਿ ਰਹੇ ਹੋ, ਮਿੱਠੀਆਂ ਰੋਟੀਆਂ ਪਕਾ ਲੈਣੀਆਂ ਜੀ, ਪਸ਼ੂਆਂ ਨੂੰ ਪੁੰਨਦਾਨ ਕਰਦੇ ਰਹਿਣਾ, ਦੂਜੇ ਦਿਨੋਂ ਤੁਹਾਡਾ ਸਰੀਰ ਸੈੱਟ ਮਿਲੂਗਾ ਤੁਹਾਨੂੰ।
ਧੰਨ ਬਾਬਾ।
ਮੈਂ ਕਹਿੰਦਾ ਜੀ ਸਾਰਾ ਕੁਝ ਸੈੱਟ ਮਿਲੂਗਾ। ਜਿਹੜਾ ਤਾਂ ਤੁਹਾਨੂੰ ਹੱਲ ਦੱਸਿਆ ਉਹ ਹੱਲ ਕਰ ਲਓ ਜੇ, ਬੱਚਾ ਕਰ ਦੂਗਾ। ਠੀਕ ਹੈ। ਪੁੰਨਦਾਨ ਸਵੇਰੇ ਭਾਵੇਂ ਆਪਦੇ ਪਿੰਡ ਜਾਓਗੇ, ਸ਼ਹਿਰ ਜਾਓਗੇ, ਉੱਥੇ ਜਾ ਕੇ ਮਿੱਠੀਆਂ ਰੋਟੀਆਂ ਪਵਾ ਕੇ ਸਵੇਰੇ ਹੀ ਚੜਾ ਦਿਓ ਜੇ, ਤੁਹਾਨੂੰ 60% ਫਰਕ ਮਿਲੂਗਾ।
ਧੰਨ।
ਠੀਕ ਹੈ ਜੀ। ਰਹੀ ਹੈ ਬੱਚੇ ਦੀ ਗੱਲ, ਇਹ ਤੁਹਾਨੂੰ ਬਹਿ ਕੇ ਸਾਰਾ ਦੱਸ ਕਿ ਮਸਲਾ ਹੈ ਕੀ, ਅਸਲ 'ਚ ਕਹਾਣੀ ਹੈ ਕਿੱਥੋਂ ਖਰਾਬ ਹੈ ਕੀ ਜ਼ਰੂਰ ਆ। ਕੋਈ ਨਹੀਂ, ਜਦੋਂ ਬੈਠੇ ਮਾਤਾ ਜੀ ਦੱਸ ਦਾਂਗੇ।